ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਸਾਰੇ ਸਾਥੀਆਂ ਦਾ। ਵੈਸੇ ਜਿਹੜਾ ਯਰਕੀਲਾ ਬੁਲਾਰਾ ਹੁੰਦਾ ਨਾ, ਡਰੂ, ਉਹ ਅਰਦਾਸ ਇਹੀ ਕਰਕੇ ਬੈਠਦਾ ਸਟੇਜ ਤੇ ਕਿ ਰੱਬਾ, ਜਿਹੜੇ ਮੇਰੇ ਜਾਂ ਜਿਹੜਾ ਟੀਚਰ ਕਹਿ ਲਓ ਵੀ ਜਿਹੜੇ ਮੇਰੇ ਸਟੂਡੈਂਟ ਨੇ, ਮੇਰੇ ਆਡੀਅੰਸ, ਇਹ ਕੋਈ ਸਵਾਲ ਨਾ ਪਾ ਦੇਣ, ਕਿਉਂਕਿ ਮੈਨੂੰ ਆਉਣਾ ਨਹੀਂ ਸਵਾਲ। ਤੇ ਇਹ ਜਦੋਂ ਆਪਾਂ ਧੰਨਵਾਦ ਕਰੀਦਾ, ਇਹਦਾ ਮਤਲਬ ਇਹ ਵੀ ਹੁੰਦਾ ਹੈ ਭਈ ਸਾਰੇ ਚੁੱਪਚਾਪ ਸੁਰਤ ਟਿਕਾ ਕੇ ਸੁਣਨ ਵਾਲੀ ਸੰਗਤ ਏ, ਇਹ ਚੋਂ ਕਿਸੇ ਨੇ ਟੂੰ ਟਾਂ ਨਹੀਂ ਕਰਨੀ। ਚਲੋ ਚੰਗਾ ਹੈ ਵੀ ਚਲੋ ਜਿਹੜੀ ਅਸੀਂ ਤੋਤਾ ਪੜ੍ਹ ਕੇ ਆਇਆ ਹੈ, ਉਹੀ ਰਟਣਾ ਪਊਗਾ ਤੇ ਬਾਕੀ ਕੁਝ ਨਹੀਂ ਹੋਣਾ। ਜੀਵਦਿਆਂ ਮਰ ਮਾਰ ਨਾ ਪਛੋਤਾਈਐ। ਅੱਜ ਦੀ ਜਿਹੜੀ ਸ਼ੁਰੂਆਤ ਹੀ ਸੀਗੀ, ਉਹ ਮਾਲਕ ਨੇ ਇਹੋ ਜਿਹੀ ਕਰਵਾ ਦਿੱਤੀ ਇਸ ਸੈਸ਼ਨ ਦੀ ਕਿ ਉਹ ਸਾਰਾ ਕੁਝ ਹੀ ਜਿਹੜੀ ਸੀ ਉਹ ਲੀਹ ਬਦਲ ਗਈ। ਕਦੀ ਕਦੀ ਇਸ ਤਰ੍ਹਾਂ ਹੋ ਜਾਂਦਾ ਹੈ, ਕਿਉਂਕਿ ਦੋਹਾਂ ਸਿਰਿਆਂ ਕਾ ਖਸਮ ਆਪ ਹੁੰਦਾ ਹੈ। ਮੈਂ ਦੇਖ ਰਿਹਾ ਸੀਗਾ, ਬੜੀ ਕਮਾਲ ਦੀ ਗੱਲ, ਕਿਉਂਕਿ ਖਿਆਲ ਰਹੇ ਜਿਹੜੀਆਂ ਵਾਰਾਂ ਨੇ ਇਹ ਪਹਿਲੇ ਮੌਲਿਕ ਰੂਪ ਦੇ ਵਿੱਚ ਸਿਰਫ ਪੌੜੀਆਂ ਸਨ, ਤੇ ਜਿਹੜੇ ਸ਼ਲੋਕ ਨੇ ਇਹ ਗੁਰੂ ਸਾਹਿਬ ਨੇ, ਪੰਜਵੇਂ ਪਾਤਸ਼ਾਹ ਨੇ ਕੰਪਾਈਲੇਸ਼ਨ ਵੇਲੇ ਐਡ ਕੀਤੇ ਨੇ। ਇੱਕ ਵਾਰ ਹੈਗੀ ਹੈ ਜਿਹੜੀ ਰਾਮਕਲੀ ਦੀ ਹੈ, ਉਹਦੇ 'ਚ ਇਹ ਗੱਲ ਨਹੀਂ ਸਮਝ ਆਈ ਮੈਨੂੰ, ਕਿਉਂਕਿ ਉਹਦੇ 'ਚ ਸਾਰੇ ਸ਼ਲੋਕ ਹੀ ਮਹਿਲੇ ਤੀਸਰੇ ਦੇ ਵੀ ਨੇ ਤੇ ਵਾਰ ਵੀ ਮਹਿਲੇ ਤੀਜੇ ਦੀ ਹੈ। ਰਾਮਕਲੀ ਹੈ ਕਿ ਕਿਹੜਾ ਮੈਨੂੰ ਯਾਦ ਨਹੀਂ, ਇੱਕ ਵਾਰ ਹੈ ਸਿਰਫ। ਪਰ ਖੈਰ ਉਹ ਕਿਉਂਕਿ ਉਹਨੇ ਥਾਟ ਆਈ ਹੈ ਤੇ ਮੈਂ ਸ਼ੇਅਰ ਕਰ ਲਈ ਹੈ, ਕਿਉਂਕਿ ਮੈਨੂੰ ਬਹੁਤਾ ਗੌਲਿਆ ਵੀ ਨਹੀਂ ਹੈਗਾ। ਤੇ ਜਦੋਂ ਅਸੀਂ ਮੌਲਿਕ ਰੂਪ ਦੇ ਵਿੱਚ ਵਾਰਾਂ ਦੀ ਬਣਤਰ ਨੂੰ ਦੇਖਦੇ ਹਾਂ ਤੇ ਥਾਟ ਸੇਮ ਚੱਲ ਰਿਹਾ ਹੁੰਦਾ ਹੈ ਇਸ ਤਰ੍ਹਾਂ।
ਉਹਦੇ ਵਿੱਚ ਜਿਸ ਤਰ੍ਹਾਂ ਅਸੀਂ ਹਸਪਤਾਲ 'ਚ ਜਦੋਂ ਬੰਦਾ ਗੁਜ਼ਰ ਜਾਏ ਤੇ ਉਹਦੀ ਲੀਕ ਸਿੱਧੀ ਹੋ ਜਾਂਦੀ ਹੈ ਨਾ ਹਾਰਟ ਬੀਟ ਦੀ, ਉੱਤੇ ਥੱਲੇ ਨਹੀਂ ਹੁੰਦੀ। ਜੇ ਮੈਂ ਉਹਨੂੰ ਕਨਵਰਟ ਕਰਾਂ ਰਬੀਅਤ ਦੇ ਵਿੱਚ, ਤੇ ਜਿਸ ਤਰ੍ਹਾਂ ਸਾਡਾ ਮਨ ਭੁੜਕਦਾ ਰਹਿੰਦਾ ਨਾ, ਇਹ ਐਨ ਸਮੂਥ ਚੱਲ ਰਿਹਾ ਹੁੰਦਾ ਹੈ, ਕਿਉਂਕਿ ਬਾਣੀ ਸਾਰੀ ਮੈਸੇਜ ਸਮੂਥ ਦੇ ਰਹੀ ਹੈ। ਤੇ ਮੈਂ ਦੇਖ ਰਿਹਾ ਸੀਗਾ ਕਿ ਇਹ ਜਿਹੜਾ ਰਹਾਉ ਹੈ ਸਾਡਾ, ਗੁਰ ਪ੍ਰਸਾਦੀ ਬੁੱਝ ਸੱਚ ਸਮਾਈਐ। ਤੇ ਇਸੇ ਦੇ ਦੁਆਲੇ ਹੀ ਸਾਰਾ ਸੌਦਾ ਇਕਤ ਹਟ ਪੂਰੇ ਗੁਰ ਪਾਈਐ। ਇਹ ਕੋਈ 15ਵੀਂ, 17ਵੀਂ, 18ਵੀਂ ਜਿਹੜੀ ਆਈ ਹੈ ਪੌੜੀ, ਉਹਦੇ ਵਿੱਚ ਹੈ। ਸੌਦਾ ਇਕਤ ਹਟ ਅਸੀਂ ਕਰਕੇ ਆਏ ਹੋਏ ਹਾਂ, ਪੂਰੇ ਗੁਰ ਪਾਈਐ। ਫਿਰ ਉਸ ਤੋਂ ਅਗਲੀ ਸੀਗੀ ਸੱਚ ਸੁਣ ਬੁੱਝ ਵਖਾਣ ਮਹਲ ਬੁਲਾਈਐ। ਹੁਣ ਸੱਚ ਕੀ ਹੈ? ਸ਼ਬਦ। ਫਿਰ ਪਿਛਲੀ ਕਰਕੇ ਆਏ ਕਿ ਤਨ ਮੈਂ ਤ੍ਰਿਸ਼ਨਾ ਅੱਗ ਸ਼ਬਦ ਬੁਝਾਈਐ। ਫੇਰ ਉਹੀ ਗੱਲ। ਤੇ ਅੱਜ ਫੇਰ ਗੁਰ ਪ੍ਰਸਾਦੀ ਬੁੱਝ ਸੱਚ ਸਮਾਈਐ। ਮੈਂ ਸੋਚਾਂ, ਸਾਡਾ ਕਦੀ ਧਿਆਨ ਗਿਆ ਵੈਸੇ? ਮੇਰਾ ਖਿਆਲ ਹੈ ਕਿ ਇਹ ਜਿਹੜੀਆਂ ਉਹ ਕਹਿੰਦੇ ਨੇ ਨਾ, "Too much of everything is bad," ਗੋਰੇ ਕਹਿੰਦੇ ਹੁੰਦੇ ਨੇ। ਭਾਵੇਂ ਸਵਾਦਲਾ ਭੋਜਨ ਹੋਵੇ, ਜੇ ਜ਼ਿਆਦਾ ਖਾ ਲਓ ਤੇ ਉਹ ਵੀ ਮਾੜਾ, ਤੇ ਜੇ ਸਵਾਦਲੀ ਆਤਮਿਕ ਖੁਰਾਕ ਹੋਵੇ ਤੇ ਉਹ ਵੀ ਜ਼ਿਆਦਾ ਜਿਹੜੀ ਉਹ ਪਚਦੀ ਨਹੀਂ, ਕਿਉਂਕਿ ਸਾਡਾ ਹਾਜ਼ਮੇ ਖਰਾਬ ਨੇ ਨਾ। ਤੇ ਕਈ ਵਾਰੀ ਤੇ ਇਹ ਵੀ ਸੋਚ ਆਉਂਦੀ ਹੈ ਕਿ ਅਸੀਂ ਜਿਹੜੀਆਂ ਬਹੁਤ ਸਾਰੀਆਂ ਕਲਾਸਾਂ ਕਰਦੇ ਹਾਂ, ਲੈਂਦੇ ਹਾਂ, ਕਿਧਰੇ ਇਹ ਹੰਬਲ ਜੰਬਲ ਤੇ ਨਹੀਂ ਹੋ ਜਾਂਦਾ ਇੱਥੇ ਜਾ ਕੇ ਖਿਚੜ ਭੱਪਾ ਬਣ ਜਾਏ ਸਾਰਾ? ਇੱਕ ਤੇ ਦੂਜਾ ਸਾਡੇ ਕੋਲ ਟਾਈਮ ਤੇ ਹੁੰਦਾ ਨਹੀਂ। ਹੁਣ ਜਿਹੜੀਆਂ ਭੈਣਾਂ ਨੇ ਜਦੋਂ ਸ਼ੁਰੂ ਕੀਤਾ ਮੈਨੂੰ, I don't wanna name anyone, ਤੇ ਉਹ ਥੋੜ੍ਹਾ ਜਿਹਾ ਸਿਆਣਪ ਆ ਗਈ, ਮਤਲਬ ਨਾਟ ਭੈੜੀ ਸਿਆਣਪ ਨਹੀਂ, ਮਤਲਬ ਸਮਝ ਆ ਗਈ ਉਹਨਾਂ ਨੂੰ, ਤੇ ਉਹਨਾਂ ਨੇ ਕਲਾਸਾਂ ਲੈਣ ਦੀ ਕਾਬਲੀਅਤ ਰੱਖ ਲਈ ਹੈ ਅੱਜ ਦੀ ਡੇਟ ਦੇ ਵਿੱਚ ਜੇ ਆਪਾਂ ਕਹੀਏ ਤੇ। ਤੇ ਉਹਨਾਂ ਨੂੰ ਸ਼ੁਰੂ ਸ਼ੁਰੂ 'ਚ ਬੜੀ ਪ੍ਰੋਬਲਮ ਹੁੰਦੀ ਸੀ। ਉਹ ਕਹਿੰਦੇ ਵੀ ਅਸੀਂ ਇੱਕੋ ਹੀ ਸੇਵਾ ਲੈ ਲਈ, ਇੰਨੀਆਂ ਸਾਰੀਆਂ ਤੇ ਕਲਾਸਾਂ ਨੇ। ਅਸੀਂ ਉਹਨਾਂ ਨੂੰ ਕਹਿਣਾ ਵੀ ਤੁਸੀਂ ਬਹੁਤੀਆਂ ਸੇਵਾਵਾਂ ਲਿਆ ਕਰੋ ਇੱਦਾਂ ਦੀਆਂ, ਚੰਗਾ ਗੱਲ ਹੈ। ਤੇ ਉਹਨਾਂ ਕਹਿਣਾ ਕਿ ਨਹੀਂ ਵੀਰ ਜੀ, ਇੱਦਾਂ ਪੋਸੀਬਲ ਨਹੀਂ, ਕੰਮ ਕਰਨਾ ਪੈਂਦਾ, which is very true. ਤੇ ਉਹ ਕਿਧਰੇ ਬਹੁਤੀਆਂ ਕਲਾਸਾਂ ਕਰਕੇ ਸਾਡੇ ਕੋਲ ਵਕਤ ਦੀ ਘਾਟ ਆ ਜਾਂਦੀ ਹੈ।
ਤੇ ਜੇ ਇੱਕੋ ਕਲਾਸ ਕਰੀਏ ਤੇ ਉਸੇ ਤੇ ਹੀ ਫੋਕਸ ਕਰੀਏ, ਕੰਟੈਂਪਲੇਟ ਕਰੀਏ, ਤੇ ਫਿਰ ਗੱਲ ਸ਼ਾਇਦ ਕੁਝ ਹੋਰ ਹੋ ਸਕਦੀ ਹੈ। ਹੁਣ ਕੀ ਹੁੰਦਾ ਵੀ ਅਸੀਂ ਕਲਾਸ ਬੰਦ ਕਰਦੇ ਹਾਂ ਤੇ ਫਿਰ ਭਲਕੇ ਤੜਕੇ ਦੀ ਕਲਾਸ 'ਚ ਜਾਣਾ ਹੈ, ਫਿਰ ਦੁਪਹਿਰ ਦੀ ਜਾਣਾ ਹੈ, ਵਟਐਵਰ। ਲੈ ਦੇ ਕੇ ਸਾਡੇ ਕੋਲ ਸਮਾਂ ਹੀ ਬੜਾ ਘੱਟ ਬਚਦਾ ਹੈ। ਜਦੋਂ ਸਮਾਂ ਘੱਟ ਜੇ ਤੇ ਫਿਰ ਗੁਰ ਪ੍ਰਸਾਦੀ ਬੁੱਝ ਸੱਚ ਸਮਾਈਏ ਕਿਵੇਂ ਹੋਏ? ਮੈਂ ਤੇ ਅੱਗੇ ਹੀ ਮਸਾਂ ਮਸਾਂ ਮਨ ਦੀ ਚਾਲ ਨੂੰ ਸਮਝਣਾ ਸ਼ੁਰੂ ਕੀਤਾ ਸੀ। ਜਦੋਂ ਮੈਂ ਪੜ੍ਹਿਆ ਸੀ ਕਿ ਮਨ ਰੇ ਕਹਾਂ ਭਇਓ ਤੈ ਬਉਰਾ, ਤੈਂ ਬਉਰਾ, ਪਾਗਲਾ, ਉਹ ਮਨਾ, ਉਹ ਕਿੱਥੇ ਪਾਗਲ ਹੋਇਆ ਫਿਰਦਾ। ਹੁਣ ਉਹਦੇ ਚ ਸਾਰਾ ਕੁਛ ਆ ਜਾਂਦਾ। ਇਹ ਜਿਹੜੀ ਗੱਲ ਭੈਣ ਜੀ ਨੇ ਅੱਜ ਕੀਤੀ, ਧੰਦਾ, ਇਹ ਲਫ਼ਜ਼ ਸਿਰਫ ਜਿਹੜੇ ਦੌੜ ਭੱਜ ਕਰਦੇ ਫਿਰਦੇ ਨੇ ਨਾ ਮਾਈਕੀ, ਉਹ ਹੈ। ਟਿਕਾ ਵਾਲਿਆਂ ਦਾ ਧੰਦਾ ਨਹੀਂ ਹੈ। ਟਿਕਾ ਵਾਲੇ ਮਨ ਦਾ ਧੰਦ ਨਹੀਂ ਹੁੰਦਾ। ਧੰਦ ਪਿੱਟਿਓ, ਧੰਦ ਪਿੱਟਣਾ, ਧੰਦਾ ਪਿੱਟਿਓ ਭਾਈਓ, ਏਦਾਂ ਦੇ ਲਫ਼ਜ਼ ਵੀ ਹੈਗੇ ਨੇ। ਧੰਦਾ ਧਾਵਤ ਰਹਿ ਗਏ। ਤੇ ਮਨ ਰੇ ਕਹਾਂ ਭਇਓ ਤੈਂ ਬਉਰਾ, ਅਹਨਿਸ ਅਉਧ ਘਟੈ ਨਹੀਂ ਜਾਣੇ ਭਇਓ ਲੋਭ ਸੰਘਾਉਰਾ। ਮੈਂ ਆਪਣੀ ਚੈੱਕ ਲਿਸਟ ਕੱਢਾਂ ਤੇ ਮੈਂ ਦੇਖਾਂ ਕਿ ਅੱਜ ਦਾ ਮੇਰਾ ਮਾਲਕ ਕਹਿੰਦਾ ਪਿਆ, ਜੀਵਤਿਆਂ ਮਰ ਮਾਰ ਨਾ ਪਛੋਤਾਈਐ। ਮੈਨੂੰ ਤੇ ਇਹ ਨਹੀਂ ਪਤਾ ਜਿਉਂਦਿਆਂ ਜੀ ਮਰਨਾ ਕੀ ਹੈ। ਉਹ ਮੇਰੇ ਵਰਗਾ ਇੱਕ ਯਾਵਾ ਸੀਗਾ, ਉਹਨੇ ਆਪਣੀ ਘਰ ਵਾਲੀ ਨੂੰ ਪੁੱਛਿਆ ਭਈ, ਸਿੱਧੜ ਸੀ ਨਾ, ਸਿੱਧੜ ਨੂੰ ਸਿੱਧਾ ਕਹਿੰਦੇ ਸੀਗੇ, ਜਿਹੜਾ ਲੱਲਾ ਹੁੰਦਾ ਸੀ ਉਹਨੂੰ ਸਿੱਧਾ, ਸਿੱਧਾ ਹੈਗਾ, ਇਹ ਸਿੱਧਾ ਹੈਗਾ, ਥੋੜ੍ਹੀ ਜਿਹੀ ਉਹਨੂੰ ਇੱਜ਼ਤ ਦੇ ਕੇ। ਉਹਨੇ ਆਪਣੀ ਵਹੁਟੀ ਨੂੰ ਪੁੱਛਿਆ ਇੱਕ ਦਿਨ, ਜਿਸ ਵੇਲੇ ਉਹ ਕਹਿੰਦਾ ਸੀ ਨਾ ਕਿ ਵੀ ਭਗਵਾਨ ਨੇ ਇੱਕ ਗੱਲ ਤਾਂ, ਉਹਦੀ ਮਾਂ ਮਰ ਜਾਂਦੀ, ਉਹਨੇ ਕਿਹਾ ਫੇਰ ਇਹ ਕੋਈ ਦਿਮਾਗ ਖਾਣ ਵਾਲੀ ਗੱਲ ਕਰਨ ਲੱਗਾ ਈ। ਤੇ ਉਹ ਕਹਿੰਦਾ ਵੀ ਇੱਕ ਗੱਲ ਤੇ ਦੱਸ। ਉਹ ਕਹਿੰਦੀ, ਪੁੱਛੋ, ਤੁਸੀਂ ਕਿਹੜਾ ਬਾਜ਼ ਆਉਣਾ ਹੈ? ਕਹਿੰਦਾ, ਮਰਨਾ ਕੀ ਹੁੰਦਾ ਹੈ? ਕਹਿੰਦਾ, ਮੈਂ ਪਿੰਡ ਚ ਜੂਹ ਚੋਂ ਲੰਘਦਾ ਤੇ ਕਈ ਵਾਰ ਫਲਾਣਾ ਮਰ ਗਿਆ ਈ, ਫਲਾਣਾ ਮਰਨ ਵਾਲਾ ਈ, ਉਹ ਕੀ ਹੁੰਦਾ ਹੈ? ਕਹਿੰਦੀ, ਮੈਨੂੰ ਕੀ ਪਤਾ, ਐਵੇਂ ਸਵੇਰੇ ਸਵੇਰੇ ਔਂਤਰਾ ਜਿਹਾ ਸਿਰ ਖਾਣ ਲੱਗ ਗਿਆ। ਉਹ ਕਹਿੰਦੀ, ਕਹਿੰਦੇ ਨੇ ਵੀ ਆਕੜ ਜਿਹਾ ਜਾਂਦਾ ਹੈ ਪਿੰਡਾ ਤੇ ਠੰਡਾ ਜਿਹਾ ਹੋ ਜਾਂਦਾ ਹੈ ਬੰਦਾ ਜਦੋਂ ਮਰਦਾ ਹੈ। ਕਹਿੰਦਾ, ਅੱਛਾ, ਤੈਨੂੰ ਵੀ ਨਹੀਂ ਪਤਾ?
ਚਲੋ, ਉਹ ਸਵੇਰੇ ਸਵੇਰੇ ਆਪਣੇ ਖੋਤੇ ਤੇ, ਉਹਦਾ ਕੰਮ ਹੁੰਦਾ ਹੈ ਵੀ ਲੱਕੜਾਂ ਕੱਟ ਕੇ ਲਿਆਣੀਆਂ ਜੰਗਲ ਚੋਂ। ਠੰਡ ਦੇ ਦਿਨ ਸਨ, ਕੱਕਰ ਪਿਆ ਪੈਂਦਾ ਸੀ। ਉਹ ਗਿਆ ਤੇ ਖੋਤਾ ਉਹਨੇ ਥੱਲੇ ਬੰਨ੍ਹ ਦਿੱਤਾ ਤੇ ਉੱਤੇ ਚੜ੍ਹ ਗਿਆ ਕੁਹਾੜੀ ਲੈ ਕੇ ਪੇੜ ਤੇ ਲੱਕੜ ਕੱਟਣ। ਥੋੜ੍ਹੀ ਕੁ ਦੇਰ ਹੋਈ ਨਾ ਤੇ ਉਹਨੂੰ ਕੁਹਾੜੀ ਠੰਡੀ ਜਿਹੀ ਲੱਗਣ ਲੱਗੀ। ਤੇ ਉਹਨੂੰ ਧਿਆਨ ਆ ਗਿਆ ਵਹੁਟੀ ਦਾ ਵੀ ਹੁਣ ਹੈ ਤੇ ਇੰਨੀ ਕੋਈ ਅਕਲ ਸੀ ਨਾ, ਉਹਨੂੰ ਧਿਆਨ ਆ ਗਿਆ ਵੀ ਕਿਤੇ ਮੈਂ ਠੰਡਾ ਤੇ ਨਹੀਂ ਹੋ ਗਿਆ। ਉਹਨੇ ਪਿੰਡਾ ਦੇਖਿਆ, ਕਹਿੰਦਾ, "ਓਏ, ਮੈਂ ਤੇ ਠੰਡਾ ਹੋ ਗਿਆ, ਉਹ ਲੈ, ਉਹ ਮੈਂ ਤੇ ਮਰਨ ਲੱਗਾ ਈ।" ਤੇ ਉਹਨੇ ਕੁਹਾੜੀ ਥੱਲੇ ਸੱਟੀ, ਪੇੜ ਤੋਂ ਥੱਲੇ ਆ ਗਿਆ, ਜਿਹੜੀਆਂ ਦੋ ਚਾਰ ਲੱਕੜਾਂ ਪਈਆਂ ਸਨ, ਤੇ ਆਕੜ ਜਿਹਾ ਜਾਂਦਾ ਹੈ ਤੇ ਉਹ ਆਕੜ ਕੇ ਨਾ ਲੰਮਾ ਪੈ ਗਿਆ ਕਿ ਹੁਣ ਮੈਂ ਮਰਨ ਲੱਗਾ। ਬੈਠਾ ਲੰਮਾ ਪਿਆ ਸੋਚਦਾ ਹੈ, ਆਕੜਿਆ ਹੋਇਆ, ਕਹਿੰਦਾ, "ਇਹ ਤੇ ਬੜਾ ਮਾੜਾ ਹੋਣਾ ਹੈ। ਮੇਰਾ ਖੋਤਾ ਬੱਧਾ ਪਿਆ ਹੈ, ਜੇ ਮੈਂ ਖੋਤੇ ਤੇ ਲੱਕੜਾਂ ਹੀ ਲੱਦ ਦਿੰਦਾ, ਘਰ ਚਲਾ ਜਾਂਦਾ, ਤੇ ਘਰ ਵਾਲੀ ਕੋਲੋਂ ਫਿਰ ਗਾਲਾਂ ਨਹੀਂ ਸੀ ਪੈਣੀਆਂ ਕਿ ਲੱਕੜਾਂ ਨਹੀਂ ਹੈਗੀਆਂ, ਚੁੱਲ੍ਹਾ ਕਿਵੇਂ ਬਾਲਾਂ? ਪਰ ਕਹਿੰਦਾ, ਮੈਂ ਤੇ ਮਰ ਗਿਆ ਹੁਣ। ਥੋੜ੍ਹੀ ਦੇਰ ਬਾਅਦ ਗਿੱਦੜ ਆਇਆ, ਉਹਨੇ ਉਹਦੇ ਪੈਰਾਂ ਨੀ ਮੂਤ ਦਿੱਤਾ। ਕਹਿੰਦਾ, "ਦੇਖੋ, ਇਹ ਤੇ ਮੇਰੇ ਪਰਛਾਵੇਂ ਤੋਂ ਡਰ ਕੇ ਦੌੜ ਜਾਂਦਾ ਸੀ, ਤੇ ਅੱਜ ਮੈਂ ਮਰ ਗਿਆ ਨਾ, ਤੇ ਇਹਨੂੰ ਵੀ ਡਰ ਨਹੀਂ ਰਿਹਾ ਮੇਰਾ।" ਸੋ ਸਿਆਣੇ ਕਹਿੰਦੇ ਵੀ ਜਦੋਂ ਏਦਾਂ ਤੁਸੀਂ 1 ਮਿੰਟ, 1 ਘੰਟਾ, 1 ਦਿਨ, 2 ਦਿਨ ਮਰ ਗਏ ਨਾ, ਤੇ ਜਦੋਂ ਫਿਰ ਇਹੋ ਜਿਹੇ ਮਰਨੇ ਤੋਂ ਉੱਠੋਗੇ ਤਾਂ ਤੁਹਾਡਾ ਨਵਾਂ ਜੀਵਨ ਹੋਏਗਾ। ਉਹ ਜਿਉਂਦਾ ਸੀ ਕਿਉਂਕਿ ਉਹਦੇ ਕੋਲ ਅੱਲ੍ਹੜਪਨ ਸੀ, ਇਸ ਕਰਕੇ ਉਹ ਮਰ ਗਿਆ, ਉਹਨੇ ਪ੍ਰਿਟੈਂਡ ਕੀਤਾ। ਇਸੇ ਤਰ੍ਹਾਂ ਜੇ ਅਸੀਂ ਅਕਲ ਵਾਲੇ ਪ੍ਰਿਟੈਂਡ ਕਰ ਲਈਏ ਕਿ ਅਸੀਂ ਮਰ ਗਏ ਹਾਂ ਪ੍ਰੈਕਟੀਕਲ ਲਾਈਫ 'ਚ, ਕੋਈ ਮਰੇ ਕੋਈ ਜੀਏ, ਸੁਥਰਾ ਘੋਲ ਪਤਾਸੇ ਪੀਏ। ਜੇ ਕਿਤੇ ਏਦਾਂ ਮਰ ਜਾਈਏ ਤੇ ਫਿਰ ਪਛਤਾਵਾ ਕੋਈ ਨਹੀਂ ਹੈਗਾ। ਹੁਣ ਸੋਚਣਾ, ਗੱਲ ਤੇ ਸਮਝ ਆਉਂਦੀ ਹੈ, ਪਰ ਸੋਚਣਾ ਇਹ ਹੈ ਕਿ ਪਿਛਲੀ ਕਦੋਂ ਸੀਗਾ ਜਦੋਂ ਮੈਂ ਮਰਿਆ ਸੀ ਏਦਾਂ, ਇਹ ਯਾਦ ਕਰਨਾ ਹੈ।
ਤੇ ਉਹ ਕਹਿੰਦੇ ਵੀ ਤੇਰੀ ਪਲ ਪਲ ਚੱਸਾ, ਜਿਹੜਾ ਮੋਹਤ ਨਾ ਚੱਸਾ ਹੈ ਨਾ, ਵਿਸਵੇ ਚੱਸਿਆਂ ਘੜੀਆਂ ਪਹਿਰ ਥਿਤੀ ਵਾਰੀ ਮਾਹ ਹੋਆ, ਉਹ ਸਾਰਾ ਪੈਰਾਮੀਟਰ ਹੈ ਟਾਈਮ ਲਾਈਨ ਦਾ। ਤੇ ਕਹਿੰਦੇ ਅਹਨਿਸ ਅਉਧ ਘਟੈ ਨਹੀਂ ਜਾਣੇ, ਭਇਓ ਲੋਭ ਸੰਗ ਹਉਰਾ। ਓਏ ਇੰਨਾ ਲਾਲਚ ਕੀਤੀ ਈ ਤੂੰ, ਤੋਬਾ। ਅੱਛਾ, ਲਾਲਚ ਚੰਗਾ ਏ ਜੇ ਮੈਂ ਰੱਬ ਦਾ ਵੀ ਕਰਾਂ ਨਾ। ਇਹ ਜਿਹੜੇ ਪੰਜੇ ਵਾਈਸਿਸ ਨੇ, ਇਹ ਚੰਗੇ ਨੇ ਜੇ ਮੈਂ ਉਹਨੂੰ ਦੂਜੇ ਪਾਸੇ ਲਾਵਾਂ, ਪਰ ਉਧਰ ਮੇਰਾ ਧਿਆਨ ਨਹੀਂ ਜਾਂਦਾ। ਜਿੱਦਾਂ ਆਪਾਂ ਗੱਲ ਕੀਤੀ ਸੀ ਸ਼ੁਰੂਆਤ ਦੇ ਵਿੱਚ ਸ਼ਬਦ ਤੋਂ ਇਨਸਪਾਇਰ ਹੋ ਕੇ ਕਿ ਜਿਹੜੀ ਵੇਦਨ ਹੈ ਉਹ ਮੈਂ ਕਦੀ ਆਤਮਿਕ ਲੈਵਲ ਤੇ ਕੀਤੀ ਹੈ? ਹੁਣ ਮਨ ਮੇਰਾ ਭੌਂਦਾ ਪਿਆ ਏ ਤੇ ਪਾਤਸ਼ਾਹ ਉਹਨੂੰ ਕਹਿੰਦੇ ਪਏ ਨੇ ਵੀ ਤੂੰ ਇਹਨੂੰ ਆਪਣਾ ਕਰਕੇ ਸਮਝਿਆ ਤੇ ਇਹ ਤੇ ਸਾਰਾ ਪਰਿਵਾਰ ਤੇਰਾ ਆਪਣਾ ਏ, ਪਰ ਕਾਕਾ ਇਹਦਾ ਤੇ ਤੇਰੇ ਤੇ ਤੇਰਾ ਹੈ ਕੋਈ ਨਹੀਂ, ਇਨਮੇਂ ਕਛ ਤੇਰੋ ਰੇ ਨਾਹਨ, ਦੇਖੋ ਸੋਚ ਵਿਚਾਰੀ। Do I agree with it? Checklist. ਜਿਹਨੂੰ ਮੈਂ ਆਪਣਾ ਕਹਿ ਰਿਹਾ, ਇਹ ਮੇਰਾ ਹੈ? ਰਤਨ ਜਨਮ ਆਪਣੋ ਤੈਂ ਹਾਰਿਓ, ਗੋਬਿੰਦ ਗਤ ਨਹੀਂ ਜਾਣੀ। ਕੀ ਮੈਂ ਜੂਆ ਖੇਡ ਰਿਹਾ? ਨਿਮਖ ਨਾ ਲੀਨ ਭਇਓ ਦਰ ਚਰਨਨ ਸਿਉ, ਬਿਰਥਾ ਅਉਧ ਸਰਾਨੀ। ਚਰਨਨ ਫੇਰ ਸ਼ਬਦ ਆ ਗਿਆ, ਸ਼ਬਦ ਬੂਝ ਲੈ, ਗੁਰ ਪ੍ਰਸਾਦੀ ਬੁੱਝ ਸੱਚ ਸਮਾਈਏ ਪ੍ਰਸਾਦੀ। ਕਹੋ ਨਾਨਕ ਸੋਈ ਨਰ ਸੁਖੀਆ RAM ਨਾਮ ਗੁਣ ਗਾਵੇ, ਔਰ ਸਗਲ ਜਗ ਮਾਇਆ ਮੋਹਿਆ, ਨਿਰਭੈ ਪਦ ਨਹੀਂ ਪਾਵੈ। ਗੱਲ ਤੇ ਇਹ ਸੀਗੀ ਕਿ ਮੈਂ ਰੱਬ ਨੂੰ ਕਿਵੇਂ ਸਮਝਾਂ। ਆਪਣੇ ਅੰਦਰ ਮੈਂ ਝਾਤ ਮਾਰਾਂ, ਤੁਸੀਂ ਆਪ ਦੇ ਅੰਦਰ ਮਾਰੋ। ਤੇ ਮੈਂ ਇੱਕ ਤੱਤ ਕੱਢਦਾ, ਮੈਨੂੰ ਤੁਹਾਡਾ ਤੇ ਪਤਾ ਨਹੀਂ, ਸਾਰੇ ਗੁਰਮੁਖ ਹੀ ਹੋਵੋਗੇ, ਜੱਜ ਨਹੀਂ ਕਰ ਸਕਦੇ ਅਸੀਂ। ਪਰ ਆਪਣੇ ਤਾਂ ਅੰਦਰ ਝਾਤ ਮਾਰਦੇ ਹਾਂ ਤੇ ਪਾਤਸ਼ਾਹ ਜਦੋਂ ਕਹਿੰਦੇ ਨਾ ਭਈ ਜਿਸ ਤਰ੍ਹਾਂ ਕੋਈ ਬਹੁਤ ਲਾਇਕ ਬੱਚਾ ਹੋਵੇ ਤੇ ਹਾਲੇ ਟੀਚਰ ਅਨਾਉਂਸ ਕਰਨਾ ਹੋਵੇ ਨਾ ਕਿ ਅੱਜ 100/100 ਕਿਹਦੇ ਆ, ਤੇ ਜਿਹੜਾ ਉਹ ਲਾਇਕ ਹੁੰਦਾ ਉਹਨੂੰ ਪਤਾ ਹੁੰਦਾ ਮੇਰਾ ਹੀ ਆਣਾ ਨੰਬਰ, ਇਹ ਮੇਰੀ ਗੱਲ ਹੀ ਹੋ ਰਹੀ ਹੈ। ਤੇ ਪਾਤਸ਼ਾਹ ਨੇ ਜਦੋਂ ਕਿਹਾ, ਪ੍ਰਾਨੀ ਕਉ ਹਰ ਜਸ ਮਨ ਨਹੀਂ ਆਵੈ, ਤੇ ਮੈਨੂੰ ਲੱਗਿਆ ਮੇਰੀ ਗੱਲ ਹੀ ਹੈ।
ਪ੍ਰਾਨੀ ਕਉ ਹਰ ਜਸ ਮਨ ਨਹੀਂ ਆਵੈ। ਅਹਨਿਸ ਮਗਨ ਰਹੇ ਮਾਇਆ ਮੈਂ, ਕਹੋ ਕੈਸੇ ਗੁਣ ਗਾਵੈ। ਹੁਣ is it applicable to me? ਬਾਰ-ਬਾਰ ਮੈਂ ਸਮਝਣਾ ਇਹ ਹੈ ਕਿ ਮੇਰੀ ਗੱਲ ਜਦੋਂ ਹੁੰਦੀ ਹੈ ਤੇ ਇਹ ਮੇਰੀ ਹੀ ਗੱਲ, ਮੈਂ ਉਹਨੂੰ ਮਨਨ ਕਰਦਾ। ਉਹੀ ਜਿਹੜਾ ਸੁਣਿਆ ਦੂਖ ਪਾਪ ਕਾ ਨਾਸ ਜਿਹੜਾ ਨਾ ਭਗਤਾਂ ਸਦਾ ਸੁਣਨਾ, ਉਹਨੂੰ ਅੰਡਰਸਟੈਂਡ ਕਰਨਾ, ਉਹਦਾ ਮਨਨ ਕਰਨਾ, ਉਹਨੂੰ ਮੰਨਣਾ ਤੇ ਫਿਰ ਉਹਦਾ ਅਮਲ ਕਰਨਾ, ਉਹਨੂੰ ਅਮਲਾਉਣਾ, ਉਹ ਸਾਰੀਆਂ ਸਟੇਜਾਂ ਹਰ ਵੇਲੇ ਮੇਰੇ ਨਾਲ ਨੇ, ਮੇਰੇ ਜ਼ਿਹਨ 'ਚ ਨੇ। ਉਹਨਾਂ ਨੂੰ ਮੈਂ ਹਰ ਵੇਲੇ ਸਮਝਣਾ ਹੈ ਕਿ ਕੀ ਇਹ ਗੱਲ ਠੀਕ ਹੈ, ਕੀ ਮੇਰਾ ਪਿਆਰ ਨਹੀਂ ਹੈਗਾ, ਕਿਉਂਕਿ ਮੇਰੇ ਤੇ ਮਨ 'ਚ ਨਹੀਂ ਹੈਗਾ, ਮੈਂ ਕੀ ਕਰਾਂ। ਤੇ ਗੁਰੂ ਸਾਹਿਬ ਨੇ ਪਾਰਟਿਕੂਲੈਰਿਟੀ ਦੇ ਵਿੱਚ ਮੇਰਾ ਜਿਹੜਾ ਧੰਦਾ ਸੀਗਾ ਨਾ, ਉਹਨੂੰ ਬਾਰ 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 ਕਿਹਾ। ਹੁਣ ਇਸ ਸ਼ਬਦ 'ਚ ਵੀ ਪੂਤ ਮੀਤ ਮਾਇਆ ਮਮਤਾ ਸਿਉ ਇਹ ਬੇਦਾਬ, ਮੈਂ ਕਰਨਾ ਤੇ ਨਹੀਂ ਸੀ ਇਹਨੂੰ ਐਕਸਪੈਂਡ ਥਾਟ ਨੂੰ, ਪਰ ਸਾਹਮਣੇ ਰੱਖਿਆ ਹੋਇਆ ਵੀਰ ਜੀ ਨੇ। ਇਹ ਮੇਰਾ ਧੰਦਾ ਏ, ਇਹਦੇ 'ਚ ਮੈਂ ਗੁਆਚਿਆ ਹੋਇਆ। ਜਦ ਕਿ ਜਦੋਂ ਉਹਨੇ ਕਿਹਾ ਵੀ ਤੇਰਾ ਹੈ ਕੋਈ ਨਹੀਂ, ਤੇਰੇ ਬੰਧਨ ਨੇ, ਜੀ ਕੇ ਬੰਧਨ, ਮੈਨੂੰ ਸਮਝ ਨਹੀਂ ਆਈ। ਤੇ ਉਹ ਹੈ ਨਾ, ਭਗਤ ਨਾਮਦੇਵ ਜੀ ਦਾ ਇੱਕ ਸ਼ਬਦ ਹੈ, ਬੇਡੀ ਵਾਲਾ ਸ਼ਬਦ, ਉਹਦੇ ਚ ਹੈਗਾ ਨਾ, ਤਬ ਆਪਨ ਬੇਡੀ ਆਵੈ ਹੋ। ਉਹਦੀ ਪਹਿਲੀ ਲਾਈਨ
ਪਾੜ ਪੜੋਸਨ ਸੁਣਬੇ ਨਾਮਾ।
ਹਾਂਜੀ, ਹਾਂਜੀ, ਉਹ ਨਹੀਂ ਭੈਣ ਜੀ, ਉਹ ਤੇ ਹੋ ਗਿਆ। ਉਹਦੀ ਪਹਿਲੀ ਲਾਈਨ ਕੀ ਹੈ?
ਬੇਡੀ ਪ੍ਰੀਤ ਮਜੂਰੀ ਮੰਗੇ।
ਲੋਗ ਕੁਟੰਬ ਸਭ ਹੂੰ ਤੇ ਤੋੜੈ, ਆ ਗਿਆ।
ਹਾਂਜੀ।
ਲੋਗ ਕੁਟੰਬ ਸਭ ਹੂੰ ਤੇ ਤੋੜੈ, ਤਉ ਆਪਨ ਬੇਡੀ ਆ। ਹੁਣ ਅਸੀਂ ਨਾ ਫਟਾਫਟ ਡੰਡਿਓ ਆਪਣਾ ਟੱਪ ਜਾਂਦੇ ਹਾਂ। ਨਹੀਂ, ਨਹੀਂ, ਇਹ ਤੇ ਹੋ ਨਹੀਂ ਸਕਦਾ, ਪਰਿਵਾਰ ਨੂੰ ਕਿੱਥੇ, ਉਹ ਯਾਰ, ਪਰਿਵਾਰ ਛੱਡਣ ਲਈ ਕਿੱਥੇ ਗਿਆ ਉਹਨੇ? ਉਹਨੇ ਤੇਰੀ ਖੱਚਤ ਹੋਣ ਨੂੰ ਵਿਡਰਾ ਕਰਵਾਇਆ। ਲੋਗ ਕੁਟੰਬ ਸਭ ਹੂੰ ਤੇ ਤੋੜੈ। Thank you ਵੀਰ ਜੀ। ਸੋ ਜਦੋਂ ਮੈਂ ਇਦਾਂ ਪੜ੍ਹਦਾ ਤੇ ਫੇਰ ਇੱਕ ਮੋਹਤ ਨਾ ਚਸਾ ਵਿਲੰਬ, ਕਾਲ ਬੁਰਾ ਖੈ ਕਾਲ ਸਿਰ ਦੁਨੀਆ, ਹੁਕਮੀ ਸਿਰ ਜੰਦਾਰ ਮਾਰੈ ਦਾਈਐ, ਤੇ ਆਪੇ ਦੇ ਪਿਆਰ ਮਨ ਵਸਾਈਐ। ਤੇ ਫੇਰ ਮੋਹਤ ਨਾ ਚਸਾ, ਗੁਰ ਪ੍ਰਸਾਦੀ ਬੁੱਝ ਸੱਚ ਸਮਾਈ। ਗੱਲ ਉੱਥੇ ਹੀ ਆਣੀ ਜਿਹੜੀ ਅਸੀਂ ਪਿਛਲੀ ਪੌੜੀ 'ਚ ਤਨ ਮੈਂ ਤ੍ਰਿਸ਼ਨਾ ਅੱਗ ਸ਼ਬਦ ਬੁਝਾਈਐ। ਉਹ ਜਿਹੜੀ ਤ੍ਰਿਸ਼ਨਾ ਹੈ, ਉਹੀ ਧੰਦਾ ਹੈ। ਤੇ ਪਾਤਸ਼ਾਹ ਨੇ ਇੱਕ ਥਾਂ ਤੇ ਬਹੁਤ ਕਮਾਲ, ਮੈਂ ਉਹਨੂੰ ਗਾਉਂਦਾ ਹੁੰਦਾ ਸਾਂ, ਜਦੋਂ ਭੈਣ ਜੀਆਂ ਨੇ ਸ਼ੁਰੂ ਕੀਤਾ ਤੇ ਮੈਂ ਕਿਹਾ ਇਹ ਗੱਲ ਜ਼ਰੂਰ ਕਰਾਂਗੇ। ਉਹਦੇ 'ਚ ਕਹਿੰਦੇ ਨੇ, ਬਿਨ ਗੁਰ ਸ਼ਬਦ। ਹੁਣ ਇਹਨੂੰ ਜਿਹੜਾ ਸ਼ਬਦ ਹੈ, ਇਹਨੂੰ ਦੇਹਲੀ ਦੀਪਕ ਵੀ ਬਣਾ ਸਕਦੇ ਸੀਗੇ, ਪਰ ਮੈਨੂੰ ਫਿਰ ਹੌਲੀ ਹੌਲੀ ਇਦਾਂ ਸਮਝ ਆਣੀ ਸ਼ੁਰੂ ਹੋਈ ਕਿ ਨਹੀਂ, ਜਦੋਂ ਸ਼ਬਦ ਨੂੰ ਮੈਂ ਅਲੋਨ ਕਰ ਦਿਆਂ, ਬਿਨ ਗੁਰ, ਮੈਂ ਗਾਉਂਦਾ ਇਦਾਂ ਹੀ ਰਿਹਾ, ਬਿਨ ਗੁਰ ਸ਼ਬਦ ਨਾ ਛੂਟੀਐ, ਪਰ ਕਿਉਂਕਿ ਸ਼ਬਦ ਸਟੈਂਡ ਅਲੋਨ ਹੈ, ਇਸ ਕਰਕੇ ਗੁਰੂ ਦੇ ਸ਼ਬਦ ਦੀ ਗੱਲ। ਅੱਛਾ, ਸ਼ਬਦ ਕਿਉਂਕਿ ਪਲੂਰਲ ਹੈ ਤੇ ਉਹਦੇ ਚ ਸਾਰਾ ਗਿਆਨ ਆਉਂਦਾ ਹੈ। ਬਿਨ ਗੁਰ ਸ਼ਬਦ ਨਾ ਛੂਟੀਐ, ਦੇਖੋ ਵਿਚਾਰਾ। ਸੋ ਮੈਂ ਇਹਨੂੰ ਇਦਾਂ ਪੜ੍ਹਨਾ ਸ਼ੁਰੂ ਕੀਤਾ। ਮੈਨੂੰ ਕਰੈਕਟ ਕਰਿਓ ਕੰਵਲ, is it okay? ਬਿਨ ਗੁਰ, ਵੀਰ ਜੀ ਕੱਢਿਓ ਜਰਾ ਸ਼ਬਦ ਹੈ ਪਲੀਜ਼। ਬਿਨ ਗੁਰ ਸ਼ਬਦ ਨਾ ਛੂਟੀਐ, ਦੇਖੋ ਵਿਚਾਰਾ। ਥੋੜਾ ਜਿਹਾ ਐਨਲਾਰਜ ਕਰ ਦਿਓ ਪਲੀਜ਼। ਹਾਂਜੀ, ਕੰਵਲ ਭੈਣ ਜੀ ਦੇਖੋ, ਜੇ ਲੱਖ ਕਰਮ ਕਮਾਵਹੀਂ ਬਿਨ ਗੁਰ ਅੰਧਿਆਰਾ। Kanwal, you there? ਉਹ ਫਿਰ ਚਲੇ ਗਏ। Okay, never mind. ਸੋ ਬਿਨ ਗੁਰ ਸ਼ਬਦ ਨਾ ਛੁਟੀਐ, ਦੇਖੋ ਵਿਚਾਰ। ਤੁਸੀਂ ਆਪਣੇ ਅੰਦਰ ਫੋਕਸ ਕਰਕੇ ਦੇਖੋ, ਵਿਚਾਰ ਕਰਕੇ ਦੇਖੋ ਕਿ ਇਹ ਠੀਕ ਹੈ। ਤੇ ਬਗੈਰ ਗਿਆਨ ਦੇ, ਬਗੈਰ ਸ਼ਬਦ, ਹੁਣ ਉਹ ਜਿਹੜੀ ਗੱਲ ਸਾਰੀ ਵੀਰ ਜੀਆਂ ਨੇ ਕੀਤੀ ਸੀਗੀ ਨਾ, ਭਿੰਦਰ ਵੀਰ ਜੀ ਨੇ, ਇੱਕ ਓੰਕਾਰ ਤੇ ਸ਼ਬਦ, ਗੱਲ ਗੁਰਪ੍ਰਸਾਦ, ਇਹ ਗੱਲ ਸਾਰੀ ਗੁਰਪ੍ਰਸਾਦ ਦੀ ਹੋਈ ਹੈ। ਕਿਉਂਕਿ ਬਿਨ ਗੁਰ ਸ਼ਬਦ ਜਿਹੜਾ ਹੈ, ਉਹ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਗਿਆਨ ਦੀ ਗੱਲ ਕਰਦੇ ਪਏ ਹਾਂ, ਤੇ ਗਿਆਨ ਤੇ ਫੇਰ ਗੁਰਪ੍ਰਸਾਦ ਤੋਂ ਬਗੈਰ ਆਉਣਾ ਨਹੀਂ। ਜਦੋਂ ਇਸੇ ਗੱਲ ਦੀ, ਇਸੇ ਅਗਲੀ ਤੁਕ ਹੈਗੀ ਹੈ, ਜੇ ਲੱਖ ਕਰਮ ਕਮਾਵਹੀਂ ਬਿਨ ਗੁਰ ਅੰਧਿਆਰਾ। ਫੇਰ ਸ਼ਬਦ ਆ ਗਿਆ, ਫੇਰ ਗਿਆਨ ਆ ਗਿਆ।
ਤੇ ਜਦੋਂ ਅਸੀਂ ਅਕਸਰ ਕਈ ਵਾਰੀ ਗੱਲ ਕੀਤੀ ਕਿ ਨਾਮ ਤੇ ਸ਼ਬਦ ਅਕਸਰ ਇੱਕੋ ਭਾਵਨਾ 'ਚ ਆਇਆ ਹੈ, ਕੋਸ਼ਾਂ ਦੇ ਹਿਸਾਬ 'ਚ, ਤੇ ਉਹ ਸਾਰੇ ਫਿਰ ਉਹਦੇ ਸਿਨੋਨਿਮਸ ਸੱਤ ਆ ਜਾਂਦੇ ਆ। ਸ਼ਬਦ ਵੀ ਆ ਗਿਆ, ਕਰਤਾਰ ਵੀ ਆ ਗਿਆ, ਹੁਕਮ ਵੀ ਆ ਗਿਆ, ਨਾਮ ਵੀ ਆ ਗਿਆ, ਉਪਦੇਸ਼ ਵੀ ਆ ਗਿਆ, ਵਿਚਾਰ ਵੀ ਆ ਗਏ, ਗੁਰਬਾਣੀ ਵੀ ਆ ਗਈ। ਏਦਾਂ ਜੇ ਲੱਖ ਕਰਮ ਕਮਾਵਹੀ ਬਿਨ ਗੁਰ। ਹੁਣ ਉਹਦੇ ਚ ਸਾਰਾ ਸ਼ਬਦ ਜਿਹੜਾ ਨਾ ਆਪਾਂ ਲੈ ਨਹੀਂ ਸਕਦੇ ਕਿਉਂਕਿ ਸਮਾਂ ਨਹੀਂ ਰਿਹਾ। ਗੁਰ ਪ੍ਰਸਾਦੀ ਬੂਝ ਲੈ, ਬੂਝ ਲੈ ਤਉ ਹੋਏ ਨਿਬੇੜਾ। ਫਿਰ ਗੁਰ ਪ੍ਰਸਾਦ ਆਇਆ, ਸਟਾਰਟ ਹੀ ਉੱਥੋਂ ਕਰਦੇ ਨੇ ਪਾਤਸ਼ਾਹ। ਤੇ ਘਰ ਘਰ ਨਾਮ ਨਿਰੰਜਨਾ ਸੋ ਠਾਕੁਰ ਮੇਰਾ, ਬਿਨ ਗੁਰ ਸ਼ਬਦ ਨਾ ਛੁੱਟੀਏ ਦੇਖੋ ਵਿਚਾਰਾ, ਜੇ ਲੱਖ ਕਰਮ ਕਮਾਵੀ ਬਿਨ ਗੁਰ। ਅੰਧੇ ਅਕਲੀ ਸਿੱਧਾ, ਅੰਧੇ ਅਕਲੀ ਬਾਹਰੇ ਕਿਆ ਤਿਨ ਸਿਉ ਕਹੀਐ, ਬਿਨ ਗੁਰ ਪੰਥ ਨ ਸੁਝਈ ਬਿਨ ਕਿਤ ਬਿਧ ਨਿਰਬਹੀਐ। ਖੋਟੇ ਕਉ ਖਰਾ ਕਹੇ, ਖਰੇ ਸਾਰ ਨ ਜਾਣੇ, ਇਹ ਮੇਰੀ ਧੰਦਿਆਂ ਵਾਲੀ ਅਕਲ। ਅੰਧੇ ਕਾ ਨਾਉ ਪਾਰਖੂ ਕੱਲੀ ਕਾਲ ਵਡਾਣੇ। ਸੂਤੇ ਕਉ ਜਾਗਤ ਕਹੇ, ਜਾਗਤ ਕਉ ਸੂਤਾ। ਪੁੱਠੇ, ਉਹ ਕਹਿੰਦੇ ਇਹ ਤੇ ਪੁੱਠਾ ਜੰਮਿਆ, ਮਾਂ ਕਹਿੰਦੀ ਹੁੰਦੀ ਸੀ। ਸੋਚ ਪੁੱਠੀ ਹੈ। ਹਰ ਉਹ ਬੰਦਾ ਅੰਨ੍ਹਾ ਹੈ। ਅੰਧੇ ਸੇ ਨਾ ਆਖੀਐ ਜਿਨ ਮੁਖ ਲੋਇਨ ਨਾਹਿ, ਅੰਧੇ ਸੇਈ ਨਾਨਕਾ ਖਸਮੋ ਕੁੱਥੇ ਜਾਏ। ਤੇ ਸਾਰਾ ਸ਼ਬਦ ਜਿਹੜਾ, ਜੀਵਤ ਕੋ ਮੂਆ ਕਹੇ ਮੂਏ ਨਹੀਂ ਰੋਤਾ, ਆਵਤ ਕੋ ਜਾਤਾ ਕਹੇ ਜਾਤੇ ਕੋ ਆਇਆ, ਪੁੱਠੀ ਗੱਲ ਕਰੀ ਜਾ ਰਿਹਾ। ਤੇ ਫਿਰ ਅਖੀਰ ਤੇ ਜਾ ਕੇ ਕਹਿੰਦੇ ਨੇ ਕਿ ਚੇਰੀ ਕੀ ਸੇਵਾ ਕਰੈ ਤੇ ਠਾਕਰ ਨਹੀਂ ਦੀਸੈ। ਨੌਕਰ ਨੂੰ ਹੀ ਰੱਬ ਬਣਾਈ ਬੈਠੇ ਆ। ਤੇ ਪੋਖਰ ਬਹੁਤ ਕਹਿੰਦੇ ਜੇ ਤੁਸੀਂ ਚਿੱਕੜ ਦਾ ਪਾਣੀ, ਛੱਪੜ ਦਾ ਪਾਣੀ, ਚਿੱਕੜ ਜਿਹੜਾ ਹੁੰਦਾ ਹੈ, ਉਹਨੂੰ ਵਰੋਲੀ ਜਾਓ, ਮਧੋ, ਤੇ ਮਾਖਣ ਨਹੀਂ ਰੀਸ ਹੈ। ਕਿਆ ਕਮਾਲ ਦੀ ਤਸ਼ਬੀਹ ਦਿੰਦੇ ਨੇ। ਮੈਟਾਫਰਸ ਕਈ ਵਾਰੀ ਬਾਕਮਾਲ ਨੇ। ਇਸ ਪਦ ਜੋ ਅਰਥਾਇ ਲੇ ਸੋ ਗੁਰੂ ਹਮਾਰਾ, ਨਾਨਕ ਚੀਨੈ ਆਪ ਕੋ ਸੋ ਅਪਰ ਅਪਾਰਾ। ਤੇ ਫਿਰ ਕੀ ਰਿਅਲਾਈਜ਼ ਹੁੰਦਾ ਹੈ? ਗੁਰ ਪ੍ਰਸਾਦੀ ਬੁੱਝ ਸੱਚ ਸਮਾਈਐ, ਸਭ ਆਪੇ ਆਪ ਵਰਤਦਾ ਆਪੇ ਭਰਮਾਇਆ, ਗੁਰ ਕਿਰਪਾ ਤੇ ਬੁੱਝੀਐ ਸਭ ਬ੍ਰਹਮ ਸਮਾਇਆ। ਕਿਆ ਬਾਤ। ਚਿੱਤ ਤੇ ਕਰਦਾ ਹੁੰਦਾ ਵੀ ਸਮਾਂ ਬਚ ਜਾਏ, ਪਰ ਸਮਾਂ ਦੌੜੀ ਜਾਂਦਾ ਹੁੰਦਾ ਹੈ। ਉਹੀ ਜਿਹੜੀ ਇਹਦੇ ਚ ਵੀ ਹੈਗੀ ਹੈ ਅੱਜ ਗੱਲ ਕਿ ਮੋਹਤ ਨਾ ਚਸਾ ਵਿਲੰਬ। ਸਾਡੀਆਂ ਪਾਈਆਂ ਜਿਹੜੀਆਂ ਨੇ ਜ਼ਿੰਦਗੀ ਦੀਆਂ, ਉਹ ਤੇ ਭਰੀਆਂ ਪਈਆਂ ਨੇ। ਇੱਕ ਪਾਈ ਖਾਲੀ ਹੁੰਦੀ, ਭਰਦੀ ਹੈ, ਉਹਨੂੰ ਫਟਾਫਟ ਹੰਢੇਲ ਦਿੰਦੇ ਆ। ਜਿਹੜਾ ਸਮਾਂ ਲੰਘ ਗਿਆ, ਉਹਨੇ ਵਾਪਸ ਤੇ ਆਣਾ ਕੋਈ ਨਹੀਂ। ਸੋ ਕੋਸ਼ਿਸ਼ ਕਰੀਏ ਕਿ ਜੋ ਜੋ ਟੇਕ ਹੋਮ ਕੀ ਅੱਜ ਦਾ, ਇੱਕ ਓੰਕਾਰ ਗੁਰਪ੍ਰਸਾਦ, ਇਹ ਬੜੇ ਇੰਪੋਰਟੈਂਟ ਨੇ, ਇਹਨਾਂ ਦੀਆਂ ਥਾਵਾਂ ਨੇ, ਇਹ ਕਿਉਂ ਅੱਗੇ ਲਿਖੇ ਨੇ, ਹਰ ਵਾਰੀ ਕਿਉਂ ਬਾਰ-ਬਾਰ ਕੀਤੇ ਗਏ ਨੇ, 567 ਵਾਰੀ ਕੀਤੇ ਗਏ ਨੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹਦੇ ਤੇ ਵਿਚਾਰ ਕਰੀਏ। ਪੌੜੀਆਂ ਇਸ ਰਾਗ ਦੀਆਂ ਖਾਸ ਜਿਹੜੀਆਂ ਹਾਲੇ ਤੱਕ ਅਸੀਂ ਪਹਿਲੀ ਵਾਰ ਕਰ ਰਹੇ ਹਾਂ, ਵਾਰ ਕੋਈ ਆਸਾ ਦੀ ਵਾਰ ਤੋਂ ਬਾਅਦ ਦੂਜੀ ਵਾਰੀ ਕਰ ਰਹੇ ਹਾਂ। ਤੇ ਇਹ ਦੇਖੀਏ ਵੀ ਇਹਨਾਂ ਵਾਰਾਂ ਦੇ ਵਿੱਚ ਜਿੰਦ ਕਿੰਨੀ ਕੁ ਹੈ, ਜੂਸ ਕਿੰਨਾ ਕੁ ਹੈ, ਕਿੰਨਾ ਕੁ ਮੈਨੂੰ ਟੁੰਬਦੀਆਂ ਨੇ ਥੋੜ੍ਹੇ ਥੋੜ੍ਹੀਆਂ ਚੀਜ਼ਾਂ ਜਿਹੜੀਆਂ ਛੋਟੀਆਂ ਛੋਟੀਆਂ। ਕਿਹਾ ਸੁਣਿਆ ਮਾਫ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।